ਅਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 10 ਲੱਖ ਦੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਤੀ ਹੈ ਅਧਿਕਾਰੀਆਂ ਨੂੰ ਨਾਲ ਲੈ ਕੇ ਖੁਦ ਅਸੀਂ ਖੁਦ ਕਾਰਡ ਬੜਾਵਾਂਗੇ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਕਿਸੇ ਨੂੰ ਕਿਤੇ ਕੋਈ ਪੈਸਾ ਦੇਣ ਦੀ ਲੋੜ ਨਹੀਂ ਕਿਸੇ ਦਫ਼ਤਰ 'ਚ ਧੱਕੇ ਖਾਣ ਦੀ ਲੋੜ ਨਹੀਂ ਸਾਡੀ ਟੀਮ ਹਰ ਪਿੰਡ 'ਚ ਜਾਊਗੀ ਸਾਡੇ ਪੰਜਾਬ 'ਚ ਕੱਲ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਨੇ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 10 ਲੱਖ ਦੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਤੀ ਹੈ ਉਹਦੇ ਸਬੰਧ ਚ ਅੱਜ ਸਾਡੇ ਪੰਜਾਬ ਚ ਸਾਡੇ ਜਿਹੜੇ ਜੂਥ ਕਲੱਬਾਂ ਦੇ ਜੂਥ ਵਿੰਗ ਦੇ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਸਾਰਿਆਂ ਨੂੰ ਸੱਦਿਆ ਆਪਾਂ ਅਜ ਨਾਲੇ ਹਲਕੇ ਦੇ ਵਿੱਚ ਆਪਣੀ ਟੀਮ ਸੱਦੀ ਹੈ ਉਹਦੇ ਇਹਨਾਂ ਨੂੰ ਉਹ ਮਸ਼ੀਨਾਂ ਜਿਹੜੀਆਂ ਦਿੱਤੀਆਂ ਜਿਹੜੀਆਂ ਮਸ਼ੀਨਾਂ ਇਹ ਨਾਲ ਲੈ ਕੇ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਖੁਦ ਅਸੀਂ ਖੁਦ ਕਾਰਡ ਬਣਾਵਾਂਗੇ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਕਿਸੇ ਨੂੰ ਕਿਤੇ ਕੋਈ ਪੈਸਾ ਦੇਣ ਦੀ ਲੋੜ ਨਹੀਂ ਕਿਸੇ ਦਫ਼ਤਰ 'ਚ ਧੱਕੇ ਖਾਣ ਦੀ ਲੋੜ ਨਹੀਂ ਸਾਡੀ ਟੀਮ ਹਰ ਪਿੰਡ 'ਚ ਜਾਊਗੀ ਅਧਿਕਾਰੀਆਂ ਨੂੰ ਨਾਲ ਲੈ ਕੇ ਸਾਡੇ ਜੂਥ ਕਲੱਬਾਂ ਦੇ ਮੁੰਡੇ ਜਿਹੜੇ ਆ ਇਹ ਨਾਲ ਲੈ ਕੇ ਜਾਣਗੇ ਉਹ ਕਲਕਾ ਦੇ ਆ ਕੇ ਕਾਰਡ ਬਣਾਉਣਗੇ ਉਹਦੀ ਜਿਹੜੀ ਮਹਿੰਮਾ ਅੱਜ ਨਾਲ ਦੇ ਵਿੱਚ ਅਸੀਂ ਸ਼ੁਰੂ ਕੀਤੀ ਕਿੰਨੀ ਕਲਾਏ ਬੰਦ ਹੋਏਗੀ ਇਹ ਸਕੀਮ ਸਰ ਦੇਖੋ ਇਹੋ ਵੱਡੀ ਤੇ ਸਕੀਮ ਹੀ ਕੋਈ ਨਹੀਂ ਆਈ ਅੱਜ ਤੱਕ ਦੇਸ਼ ਜਦੋਂ ਦਾ ਆਜ਼ਾਦ ਹੋਇਆ ਲੋਕ ਪੱਖੀ ਪਹਿਲੀ ਸਕੀਮ ਆ ਜਦੋਂ ਦਾ 47 ਤੋਂ ਬਾਅਦ ਹਿੰਦੁਸਤਾਨ ਆਜ਼ਾਦ ਹੋਇਆ ਇਦਾਂ ਦੀ ਕੋਈ ਸਕੀਮ ਕਿਉਂਕਿ ਅੱਜ ਦੇ ਯੁੱਗ ਵਿੱਚ ਸਭ ਤੋਂ ਮਹਿੰਗੀਆਂ ਕੀ ਚੀਜ਼ਾਂ ਨੇ ਸਿਹਤ ਸਹੂਲਤਾਂ ਐਜੂਕੇਸ਼ਨ ਔਰ ਸਾਡੀ ਸਰਕਾਰ ਦੋਵਾਂ ਹੀ ਫਰੰਟਾਂ ਦੇ ਉੱਤੇ ਕੰਮ ਕਰਦੀ ਹੈ ਔਰ ਸਿਹਤ ਸਹੂਲਤ ਵੀ ਵੇਖੋ 10 ਲੱਖ ਇਹਦੇ ਵਿੱਚ ਕਿੰਨੇ ਟੈਸਟ ਕਵਰ ਕੀਤੇ ਆ ਕੈਂਸਰ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਇਹਦੇ ਵਿੱਚ ਕਵਰ ਕੀਤੀਆਂ ਔਰ ਪੰਜਾਬ ਦੇ ਬਹੁਤ ਵੱਡੇ ਵੱਡੇ ਹਸਪਤਾਲ ਜਿਹੜੇ ਉਹ ਇਹਦੇ ਨਾਲ ਅਟੈਚ ਕੀਤੇ ਆ ਸੋ ਮੈਂ ਸਮਝਦਾ ਕਿ ਗਰੀਬ ਬੰਦੇ ਲਈ ਆਮ ਬੰਦੇ ਲਈ ਹਰ ਬੰਦੇ ਲਈ ਬੰਦੇ卡ਡ ਬਹੁਤ ਸਾਈ ਹੋਊਗਾ ਔਰ ਇੱਕ ਗੱਲ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਕੇ ਦੀਵਾਰ ਜੀ ਨੇ ਕੀਤਾ ਉਹਦਾ ਹਰ ਬੰਦੇ ਲਈ ਕੀਤਾ ਇੱਚ ਕੋਈ ਅਮੀਰੀ ਗਰੀਬੀ ਵਾਲਾ ਕੋਈ ਉਹ ਨਹੀਂ ਹੈ ਇਹਦੇ ਚ ਕੋਈ ਜਾਤ ਪਾਤ ਉੱਚ ਨੀਚ ਕੋਈ ਸਰਟੀਫਿਕੇਟ ਦੀ ਲੋੜ ਨਹੀਂ ਜਿਹੜਾ ਕੋਈ ਪੇਪਰ ਜਿੱਦਾ ਆਧਾਰ ਕਾਰਡ ਵਗੈਰਾ ਚਾਹੀਦਾ ਹੋਊਗਾ ਉਹ ਸਾਡੀਆਂ ਟੀਮਾਂ ਲੋਕਾਂ ਕੋਲ ਲੈਣਗੀਆਂ ਹਰ ਪੰਜਾਬੀ ਵਾਸਤੇ ਹਰ ਪੰਜਾਬੀ ਪਦਵਾਉਣ ਵਾਸਤੇ ਇਹ ਸਹੂਲਤ ਹੈ ਔਰ ਮੇਰਾ ਖਿਆਲ ਆ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਭ ਤੋਂ ਵੱਡੀ ਲੋਕ ਪੱਖੀ ਸਹੂਲਤ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀ ਹੈ ਸਿਹਤ ਤੇ ਸਿੱਖਿਆ ਦੀ ਗੱਲ ਕੀਤੀ ਤੁਸੀਂ ਬਿਜਲੀ ਵੀ ਫਰੀ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਮਹਿਲਾਵਾਂ ਨੂੰ ਸਫਰ ਵੀ ਤੇ ਕਹਿੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਪਾਰਟੀ ਹੈ ਦੇਸ਼ ਦੇ ਵਿੱਚ ਜਨੇ ਚਾਰੇ ਚੀਜ਼ਾਂ ਦਿੱਤੀ ਸਰ ਅਸੀਂ ਤਾਂ ਮਤਲਬ ਜਿਹੜਾ ਦੇਖੋ ਸਾਡੀ ਇੱਕ ਗਾਰੰਟੀ ਰਹਿ ਗਈ ਉਹ ਵੀ ਸੀਐਮ ਸਾਹਿਬ ਨੇ ਮੰਗੀ ਤੇ ਵੀ ਅਨਾਉਂਸ ਕੀਤਾ ਕਿ ਮਾਤ ਮਹੀਨੇ ਚੋ ਵੀ ਅਸੀਂ ਜਿਹੜੀ ਉਹ ਲਾਗੂ ਕਰਨ ਜਾ ਰਹੇ ਹਾਂ ਬੀਲ ਤਾਂ ਦੇ ਹੀ ਦੇ ਆਂ ਫ੍ਰੀ ਆਪਾਂ ਬੱਸਾਂ ਦਾ ਸਫ਼ਰ ਦੇ ਦੇ ਬਹੁਤ ਕੁਝ ਦੇ ਦੇ ਲੋਕਾਂ ਨੂੰ ਪਰ ਇਹ ਬਲ ਜਿਹੜੀ ਅਗਲੀ ਇੱਕ ਗਰੰਟੀ ਜਿਹੜੀ ਬਾਕੀ ਬਚੀ ਆ ਉਹ ਵੀ ਮਾਤ ਦੇ ਵਿੱਚ ਜਿਹੜੀ ਆ ਉਹ ਬੱਸਟ ਦੇ ਵਿੱਚ ਪੈਸੇ ਆ ਜਾਣੇ ਆ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੋ ਜੂਗੀ ਇਸ ਕਰਕੇ ਜਿੰਨੇ ਵਾਦੇ ਕਰਕੇ ਆਏ ਸੀਗੇ ਆਮ ਆਦੀ ਪਾਰਟੀ ਨੇ ਜਿੰਨੇ ਵਾਦੇ ਲੋਕਾਂ ਨਾਲ ਕੀਤੇ ਉਹ ਸਾਰੇ ਵਾਦੇ ਪੂਰੇ ਜਿਹੜੇ ਕੰਮ ਜਾਦੇ ਉਹ ਤੋਂ ਇਲਾਵਾ بڑے ਵਾਦੇ ਹੋਰ ਲੋਕਾਂ ਦੇ ਪੂਰੇ ਕਰਤੇ ਇਸ ਕਰਕੇ ਆਮ ਆਦੀ ਪਾਰਟੀ ਜਿਹੜੀ ਆ ਉਹ ਲੋਕਾਂ ਲਈ ਲੋਕਾਂ ਦੀਆਂ ਸਹੂਲਤਾਂ ਲੋਕਾਂ ਨੂੰ ਕਿਦਾਂ ਸਹੂਲਤਾਂ ਦੇਣੀਆਂ ਗਰੀਬ ਲੋਕਾਂ ਨੂੰ ਕਿਦਾਂ ਸਹੂਲਤਾਂ ਦੇਣੀਆਂ ਉਹਦੇ ਲਈ ਕੰਮ ਕਰ ਰਹੀ ਆ ਰਾਤ ਦਿਨ ਉਹਦੇ ਉਹਦੇ ਵਿੱਚ ਬੜੀ ਵੱਡੀ ਸਫਤਤਾ ਵੀ ਮਿਲਦੀ ਹਾਂ